ਅਸੀਂ ਪਹਿਲਾਂ ਭਿੱਖੀਵਿੰਡ ਸ਼ਹਿਰ, ਵੱਡੀ ਮੱਖੀ, ਜ਼ਿਲ੍ਹਾ ਤਰਨਤਾਰਨ ਰਹਿੰਦੇ ਸੀਗੇ। ਉੱਥੇ ਸਾਡੇ ਰਿਸ਼ਤੇਦਾਰਾਂ ਨੇ ਸਾਡੀ ਜਗ੍ਹਾ ਦੱਬ ਲਈ। ਇੱਥੇ ਜਗ੍ਹਾ ਸਾਨੂੰ ਕਿਸੇ ਨੇ ਸੇਵਾ 'ਚ ਲੈ ਕੇ ਦਿੱਤੀ ਆਈ। ਫਿਰ ਅਸੀਂ ਇੱਥੇ ਤੰਬੂ ਪਾ ਕੇ ਰਹਿ ਰਹੇ ਹਾਂ, ਘਰ ਵੀ ਨਹੀਂ ਬਣਾ ਸਕਦੇ, ਇੰਨੀ ਗਰੀਬੀ ਆਈ। ਇਹ ਹਾਲਾਤ ਬਹੁਤ ਖਰਾਬ ਨੇ। ਜਦੋਂ ਜੀ ਮੀਂਹ ਆਉਂਦਾ, ਹਨੇਰੀ ਆਉਂਦੀ, ਸਾਡਾ ਸਾਰਾ ਤੰਬੂ ਚੋਣ ਲੱਗ ਜਾਂਦਾ ਜੀ ਤੇ ਫਿਰ ਬਹੁਤ ਮੁਸ਼ਕਲ ਹੁੰਦੀ ਆ ਜੀ। ਮੇਰਾ ਡੈਡੀ ਢਿੱਲਾ ਸੀਗਾ, ਸ਼ੁਰੂ ਤੋਂ ਬਿਮਾਰ ਸੀ, ਆਪਰੇਸ਼ਨ ਕਰਵਾਇਆ ਜੀ ਤੇ ਰਿਕਸ਼ਾ ਚਲਾਉਂਦੇ ਸੀਗੇ, ਉੱਥੇ ਸੌ ਡੇਢ ਸੌ ਰੁਪਈਆ ਬਣਦਾ ਜੀ, ਉਹਦੇ ਨਾਲ ਸਾਡੇ ਘਰ ਦਾ ਗੁਜ਼ਾਰਾ ਨਹੀਂ ਚੱਲਦਾ ਜੀ। ਮੈਂ ਜੀ ਪਹਿਲਾਂ ਗੁਰਦੁਆਰਾ ਸਾਹਿਬ ਸੇਵਾ ਕਰਦਾ ਸੀਗਾ, ਉੱਥੇ ਜੀ ਜੋ ਪੈਸੇ ਮਿਲਦੇ ਉਹਦਾ ਗੁਜ਼ਾਰਾ ਨਹੀਂ ਹੁੰਦਾ ਸੀਗਾ ਜੀ। ਤੇ ਉਸ ਤੋਂ ਬਾਅਦ ਸਾਨੂੰ khalsa aid ਬਾਰੇ ਪਤਾ ਲੱਗਿਆ ਜੀ। ਉਹਨਾਂ ਨੇ ਸਾਡੀ ਬਾਂਹ ਫੜੀ ਆ ਜੀ, ਸਾਨੂੰ ਆਟੋ ਲੈ ਕੇ ਦਿੱਤਾ ਜੀ। ਅਸੀਂ khalsa aid ਦਾ, ਸਰਬੱਤ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।